2:05 ਹੋ ਗਿਆ, 27 ਤਰੀਕ ਹੈ। ਸਰਪੰਚ ਸਾਹਿਬ ਹੋਰੀ ਸਾਡੇ ਭੋਲੂ ਵਾਲੇ ਤੋਂ ਨੋਮੀਨੇਸ਼ਨ ਆਪਦੀ ਭਰਨ ਆਏ ਹੈ। ਕਿਹਦੇ ਕੋਲੇ ਭਰਨ ਜੀ ਨੋਮੀਨੇਸ਼ਨ? ਅੱਗੇ ਸੈਟਰਡੇ ਸੰਡੇ ਕਹਿੰਦੇ ਛੁੱਟੀ ਹੈ, ਦਫ਼ਤਰ ਬੰਦ ਹੈ। ਸੋ ਨੋਮੀਨੇਸ਼ਨ ਭਰਨ ਦੀ ਜਿਹੜੀ ਜਗ੍ਹਾ ਹੈ, ਜਿਹੜਾ ਆਫਿਸ ਹੈ, ਉਹਦੇ ਚ ਰਿਟਰਨਿੰਗ ਆਫੀਸਰ ਹੀ ਹੈ ਨਹੀਂ, ਕੋਈ ਸਟਾਫ ਹੀ ਹੈ ਨਹੀਂ। There is nobody to receive the nomination. ਕਿੱਥੇ ਹੈ ਜੀ ਨੋਮੀਨੇਸ਼ਨ ਭਰਨ, ਦੱਸੋ ਫਿਰ? ਕੀ ਇਹਦਾ ਮਤਲਬ ਇਹੀ ਹੈ ਕਿ ਤੁਸੀਂ ਫਰਜ਼ੀ ਦਫ਼ਤਰ ਬਣਾਤੇ, ਉਹੀ ਅਫਸਰਾਂ ਦੇ ਨਾਂ ਲਿਖਤੇ ਤੇ ਨੋਮੀਨੇਸ਼ਨ ਐਕਸੈਪਟ ਕਰਨ ਵਾਸਤੇ ਕੋਈ ਹੈ ਨਹੀਂ? ਹੁਣ ਅੱਜ ਇਹ ਸਾਰੇ ਦਿਨ ਦੇ ਸਵੇਰ ਦੇ ਖੜੇ ਹੈ ਕਿ ਅਸੀਂ ਆਪਦੇ ਨੋਮੀਨੇਸ਼ਨ ਸਬਮਿਟ ਕਰਨੇ ਆ, ਕਿਹਦੇ ਕੋਲੇ ਕਰਨ ਜੀ? ਇਹ ਮੈਂ ਚੀਫ ਇਲੈਕਸ਼ਨ ਕਮਿਸ਼ਨਰ ਸਾਹਿਬ ਨੂੰ ਇਹਦੀ ਸ਼ਿਕਾਇਤ ਭੇਜਣ ਲੱਗਾ। ਇੱਥੇ ਕਈ ਇਸ਼ੂਜ਼ ਹੈ, ਮੈਂ ਵਨ ਬਾय ਵਨ ਉਹਨਾਂ ਨੂੰ ਫਲੈਗ ਕਰਦਾ। ਇੱਕ ਵੱਡਾ ਮਸਲਾ ਜਿਹਦੇ 'ਚ ਤੁਸੀਂ ਦੇਖੋ, ਡੈਮੋਕ੍ਰੇਸੀ ਦੇ ਵਿੱਚ ਜਿਹਨੂੰ ਆਪਾਂ ਕਹਿ ਦਈਏ ਇੱਕ ਡੈਮੋਕ੍ਰੈਟਿਕ ਰਾਈਟ ਦਾ ਗਲਾ ਘੋਟਣ ਦਾ ਕੰਮ ਹੋ ਰਿਹਾ। ਅਸੀਂ BDO ਦਫ਼ਤਰ ਦੇ ਵਿੱਚ ਬੈਠੇ ਹਾਂ, ਕੰਪਲੈਕਸ ਦੇ ਵਿੱਚ। ਕਿਉਂ ਜੀ, ਠੀਕ ਬੈਠੇ ਹਾਂ ਨਾ ਜੀ? BDO ਦਫ਼ਤਰ 'ਚ ਹੀ ਬੈਠੇ ਹਾਂ?
ਬਿਲਕੁਲ।
ਸਾਡੇ ਤਕਰੀਬਨ 8 ਪਿੰਡਾਂ ਦਾ, 7 ਪਿੰਡਾਂ ਦਾ ਰਿਟਰਨਿੰਗ ਆਫੀਸਰ BDO ਆਫਿਸ ਦੇ ਵਿੱਚ ਇਹਨਾਂ ਨੇ ਬਣਾਇਆ ਹੋਇਆ ਹੈ, ਰਿਟਰਨਿੰਗ ਆਫਿਸ ਦਾ ਆਫਿਸ, ਰਿਟਰਨਿੰਗ ਆਫੀਸਰ ਦਾ ਆਫਿਸ। ਰਿਟਰਨਿੰਗ ਆਫੀਸਰ ਹੈ Lavkesh Kumar, SDO water supply and sanitation ਆ, ਸੀਵਰੇਜ ਬੋਰਡ ਵਾਲੇ। ਉਹ ਪਿੰਡ ਸਾਡੇ ਭੋਲੂ ਵਾਲੇ, ਦੋਨੋਂ ਸਾਡੀ ਪਿਪਲੀਆਂ, ਪਹਿਲੂ ਵਾਲਾ, ਦੋਨੋਂ ਭਾਗਥਲੇ, ਮੱਲੇ ਵਾਲਾ, ਇਹ ਸਾਰੇ ਪਿੰਡਾਂ ਦਾ ਰਿਟਰਨਿੰਗ ਆਫੀਸਰ BDO ਆਫਿਸ ਦੇ ਵਿੱਚ Lavkesh Kumar, SDO water supply and sewerage board ਆ, ਉਹਦਾ ਨੰਬਰ ਦਿੱਤਾ ਥੱਲੇ। ਤੁਸੀਂ ਸਾਰੇ ਦਫ਼ਤਰ 'ਚ ਮੈਨੂੰ ਛਾਣਬੀਨ ਕਰਕੇ ਦਿਖਾ ਦਿਓ ਕਿੱਥੇ ਹੈ ਜੀ ਰਿਟਰਨਿੰਗ ਆਫੀਸਰ। ਅੱਜ ਨੋਮੀਨੇਸ਼ਨ ਭਰਨ ਦਾ ਤਰੀਕ ਸ਼ੁਰੂ ਹੋ ਗਈ ਹੈ। ਇਨਫੈਕਟ ਅੱਜ ਦੇ ਦਿਨ ਦੀ ਨੋਮੀਨੇਸ਼ਨ ਤਾਂ ਮੁੱਕਣ ਵਾਲੀ ਹੈ, 2:05 ਹੋ ਗਿਆ, 27 ਤਰੀਕ ਹੈ। ਸਰਪੰਚ ਸਾਹਿਬ ਹੋਰੀ ਸਾਡੇ ਭੋਲੂ ਵਾਲੇ ਤੋਂ ਨੋਮੀਨੇਸ਼ਨ ਆਪਦੀ ਭਰਨ ਆਏ ਹੈ। ਕਿਹਦੇ ਕੋਲੇ ਭਰਨ ਜੀ ਨੋਮੀਨੇਸ਼ਨ? ਅੱਗੇ ਸੈਟਰਡੇ ਸੰਡੇ ਕਹਿੰਦੇ ਛੁੱਟੀ ਹੈ, ਦਫ਼ਤਰ ਬੰਦ ਹੈ। ਸੋ ਨੋਮੀਨੇਸ਼ਨ ਭਰਨ ਦੀ ਜਿਹੜੀ ਜਗ੍ਹਾ ਹੈ, ਜਿਹੜਾ ਆਫਿਸ ਹੈ, ਉਹਦੇ ਚ ਰਿਟਰਨਿੰਗ ਆਫੀਸਰ ਹੀ ਹੈ ਨਹੀਂ, ਕੋਈ ਸਟਾਫ ਹੀ ਹੈ ਨਹੀਂ। There is nobody to receive the nomination. ਕਿੱਥੇ ਹੈ ਜੀ ਨੋਮੀਨੇਸ਼ਨ ਭਰਨ, ਦੱਸੋ ਫਿਰ? ਕੀ ਇਹਦਾ ਮਤਲਬ ਇਹੀ ਹੈ ਕਿ ਤੁਸੀਂ ਫਰਜ਼ੀ ਦਫ਼ਤਰ ਬਣਾਤੇ, ਉਹੀ ਅਫਸਰਾਂ ਦੇ ਨਾਂ ਲਿਖਤੇ ਤੇ ਨੋਮੀਨੇਸ਼ਨ ਐਕਸੈਪਟ ਕਰਨ ਵਾਸਤੇ ਕੋਈ ਹੈ ਨਹੀਂ? ਹੁਣ ਅੱਜ ਇਹ ਸਾਰੇ ਦਿਨ ਦੇ ਸਵੇਰ ਦੇ ਖੜੇ ਹੈ ਕਿ ਅਸੀਂ ਆਪਦੇ ਨੋਮੀਨੇਸ਼ਨ ਸਬਮਿਟ ਕਰਨੇ ਆ, ਕਿਹਦੇ ਕੋਲੇ ਕਰਨ ਜੀ? ਇਹ ਮੈਂ ਚੀਫ ਇਲੈਕਸ਼ਨ ਕਮਿਸ਼ਨਰ ਸਾਹਿਬ ਨੂੰ ਇਹਦੀ ਸ਼ਿਕਾਇਤ ਭੇਜਣ ਲੱਗਾ।
ਤੇ ਹੁਣ ਜਿਹੜੇ ਸਰਪੰਚ ਉਹਨਾਂ ਦੇ ਪ੍ਰੋਬਲਮ ਆ ਰਹੀ ਹੈ, ਹੁਣ ਇਹ ਕੀ ਅਗਲੇ ਸਟੈਪ ਕੀ ਹੋਏਗਾ?
ਦੂਸਰੀ ਵੱਡੀ ਪ੍ਰੋਬਲਮ, ਨੋਮੀਨੇਸ਼ਨ ਦਾ ਕੰਮ ਸ਼ੁਰੂ ਹੋ ਗਿਆ।
ਹਜੇ ਤੱਕ ਪਿੰਡਾਂ ਦੇ ਵਿੱਚ ਮੈਂਬਰ ਪੰਚਾਇਤ ਦੇ ਜਿਹੜੇ ਵਾਰਡਸ ਰਿਜ਼ਰਵ ਹੋਣੇ ਆ, ਫਿਰ ਫੋਰ ਐਗਜ਼ਾਮਪਲ ਇੱਕ ਪਿੰਡ ਦੇ ਵਿੱਚ 7 ਵਾਰਡ ਹੈ, ਕਿਹੜਾ ਵਾਰਡ ਐਸਸੀ ਭਾਈਚਾਰੇ ਵਾਸਤੇ ਹੈ, ਕਿਹੜਾ ਵਾਰਡ ਐਸਸੀ ਲੇਡੀ ਵਾਸਤੇ ਹੈ, ਕਿਹੜਾ ਜਨਰਲ ਲੇਡੀ ਵਾਸਤੇ ਹੈ ਤੇ ਕਿਹੜਾ ਜਨਰਲ ਬੰਦੇ ਵਾਸਤੇ ਹੈ, ਉਹ ਵਾਰਡਾਂ ਦੀ ਰਿਜ਼ਰਵੇਸ਼ਨ ਦੀ ਲਿਸਟ ਹੀ ਹੈ ਨਹੀਂ। ਅਸੀਂ ਬੈਠੇ ਹਾਂ, ਘੰਟੇ ਤੋਂ ਉੱਪਰ ਸਾਨੂੰ ਹੋ ਗਿਆ ਬੈਠਿਆਂ ਨੂੰ, BDO ਸਾਹਿਬ ਗਾਇਬ ਹੋ ਗਏ ਦਫ਼ਤਰ ਚੋਂ। ਹਜੇ ਤੱਕ ਵੋਟਰ ਸੂਚੀਆਂ ਨਹੀਂ ਮਿਲੀਆਂ 90% ਪਿੰਡਾਂ ਨੂੰ। ਕਿੱਥੇ ਭਰਨ ਜੀ ਨੋਮੀਨੇਸ਼ਨ? ਨੋਮੀਨੇਸ਼ਨ ਭਰਨੀ ਹੈ, ਵੋਟਰ ਨੰਬਰ ਭਰਨਾ ਪੈਂਦਾ, ਤੁਹਾਡੇ ਕੋਲ ਵੋਟਰ ਲਿਸਟ ਹੈ ਨਹੀਂ। ਜੇ ਤੁਸੀਂ ਮੈਂਬਰ ਪੰਚਾਇਤ ਦੀ ਇਲੈਕਸ਼ਨ ਲੜਨੀ ਹੈ, ਤੁਸੀਂ ਆਪਦੀ ਵਾਰਡ ਦੀ ਰਿਜ਼ਰਵੇਸ਼ਨ ਦੇ ਹਿਸਾਬ ਨਾਲ ਲੜਨਾ। ਐਸਸੀ ਵਾਰਡ ਦੇ ਵਿੱਚ ਐਸਸੀ ਭਾਈਚਾਰਾ ਹੀ ਲੜ ਸਕਦਾ, ਉਹਦੀ ਰਿਜ਼ਰਵੇਸ਼ਨ ਦੀ ਲਿਸਟ ਹੈ ਨਹੀਂ, ਕਿੱਥੇ ਭਰਨ ਜੀ ਨੋਮੀਨੇਸ਼ਨ ਹੈ? ਡੈਮੋਕ੍ਰੇਸੀ ਦਾ ਘਾਣ ਕੀਤਾ ਜਾ ਰਿਹਾ ਹੈ। ਨੋਮੀਨੇਸ਼ਨ ਦਾ ਪ੍ਰੋਸੀਜਰ ਸ਼ੁਰੂ ਹੋ ਗਿਆ, ਅੱਜ 2:07 ਹੋ ਗਏ ਹੁਣ 27 ਤਰੀਕ ਤੇ ਅੱਜ ਤਾਂ ਨੋਮੀਨੇਸ਼ਨ ਕਲੋਜ਼ ਹੋਣ ਵਾਲੀ ਹੈ ਪਹਿਲੇ ਦਿਨ ਦੀ, ਤੇ ਨੋਮੀਨੇਸ਼ਨ ਫਾਈਲ ਕਿਵੇਂ ਕਰਨ ਜਦੋਂ ਤੁਸੀਂ ਡਾਕੂਮੈਂਟਸ ਹੀ ਪ੍ਰੋਵਾਈਡ ਨਹੀਂ ਕਰਾ ਰਹੇ? ਕਿਸੇ ਨੂੰ ਐਨਓਸੀਜ਼ ਨਹੀਂ ਦਿੱਤੀਆਂ ਜਾ ਰਹੀਆਂ, ਕਿਸੇ ਨੂੰ ਚੁੱਲ੍ਹਾ ਟੈਕਸ ਨਹੀਂ ਕੱਟਿਆ ਜਾ ਰਿਹਾ ਕਿਸੇ ਦਾ, ਕਿਸੇ ਨੂੰ ਵੋਟਰ ਲਿਸਟਾਂ ਨਹੀਂ ਪ੍ਰੋਵਾਈਡ ਹੋ ਰਹੀਆਂ, ਕਿਸੇ ਨੂੰ ਰਿਜ਼ਰਵੇਸ਼ਨ ਦੀ ਡਿਟੇਲ ਨਹੀਂ ਮਿਲ ਰਹੀ, ਤੇ ਫਿਰ ਇਹ ਜਿਹੜਾ ਢਕਵੰਜ ਹੈ ਕਿਉਂ ਰਚ ਰਿਹਾ ਹੈ? ਇਹ ਸ਼ੈਮ ਕਿਉਂ ਕਰ ਰਿਹਾ ਹੈ? ਤੇ ਇਦੋਂ ਤਾਂ ਫਿਰ ਨੋਮੀਨੇਟ ਕਰ ਦੇਣ ਸਰਪੰਚ ਤੇ ਮੈਂਬਰ ਪੰਚਾਇਤ, ਲੋਕਾਂ ਨੂੰ ਕਹਿਣ ਘਰ ਨੂੰ ਜਾਓ ਆਪਦਾ। ਸੋ ਅਸੀਂ ਇੱਕ ਵੱਡਾ ਧਰਨਾ ਰੱਖਾਂਗੇ ਸੋਮਵਾਰ ਨੂੰ, ਕਿਉਂਕਿ ਸੈਟਰਡੇ ਸੰਡੇ ਦਫ਼ਤਰ ਇਹ ਕਹਿੰਦੇ ਬੰਦ ਹੈ। ਸੋਮਵਾਰ ਨੂੰ ਵੱਡਾ ਧਰਨਾ ਰੱਖਾਂਗੇ ਤੇ ਇਹਨਾਂ ਨੂੰ ਮਜਬੂਰ ਕਰਾਂਗੇ, ਲੜਾਈ ਲੜਾਂਗੇ, ਇਲੈਕਸ਼ਨ ਕਮਿਸ਼ਨਰ ਨੂੰ ਅਪਰੋਚ ਕਰਾਂਗੇ, ਹਾਈ ਕੋਰਟ ਦੇ ਵਿੱਚ ਵੀ ਜਾਵਾਂਗੇ, ਹਰ ਪੱਧਰ ਤੇ ਲੜਾਈ ਲੜਾਂਗੇ, ਜੁਡੀਸ਼ੀਅਲ ਲੜਾਈ ਵੀ ਲੜਾਂਗੇ, ਆਪਦੀ ਐਗਜ਼ੈਕਟਿਵ ਕੋਲੇ, ਇਲੈਕਸ਼ਨ ਕਮਿਸ਼ਨਰ ਕੋਲ ਵੀ ਜਾਵਾਂਗੇ ਤੇ ਜਿਹੜੀ ਪੋਲੀਟੀਕਲ ਲੜਾਈ ਹੁੰਦੀ ਹੈ ਜ਼ਮੀਨ ਤੇ ਆ ਕੇ ਡੀਸੀ ਦਫ਼ਤਰ ਦਾ ਘਿਰਾਓ ਵੀ ਕਰਾਂਗੇ, ਜਿੰਨਾ ਚਿਰ ਸਾਡੇ ਬੰਦਿਆਂ ਨੂੰ ਪ੍ਰੋਪਰ ਲਿਸਟਾਂ, ਪ੍ਰੋਪਰ ਨੋਮੀਨੇਸ਼ਨ ਦਾ ਸਿਸਟਮ ਸਟ੍ਰੀਮਲਾਈਨ ਨਹੀਂ ਇਹਨਾਂ ਵੱਲੋਂ ਕੀਤਾ ਜਾਂਦਾ।
ਇਹ ਲਿਸਟਾਂ ਕੱਲੀਆਂ ਤੁਹਾਨੂੰ ਨਹੀਂ ਜਾਰੀ ਹੋਈਆਂ ਜਾਂ ਜਿਹੜੀ ਆਮ ਆਦਮੀ ਪਾਰਟੀ ਮੌਜੂਦਾ ਸਰਕਾਰ ਦੀ ਪਾਰਟੀ ਆ ਉਹਨਾਂ ਨੂੰ ਨਹੀਂ ਜਾਰੀ ਹੋਈਆਂ?
ਮੌਜੂਦਾ ਸਰਕਾਰ ਦੇ ਬੰਦਿਆਂ ਕੋਲੇ ਤਾਂ 15-15 ਦਿਨ ਪਹਿਲਾਂ ਹੀ ਪਹੁੰਚ ਗਈਆਂ ਸੀ ਕਿਹੜਾ ਕਿਹੜਾ ਰਿਜ਼ਰਵ ਹੈ, ਕਿਹੜਾ ਕਿਹੜਾ ਨਹੀਂ ਹੈ। ਇਹ ਤਾਂ ਆਪੋਜੀਸ਼ਨ ਪਾਰਟੀਆਂ ਨੂੰ ਨਹੀਂ ਮਿਲ ਰਹੀਆਂ। ਮੈਂ ਤਾਂ ਤੁਹਾਨੂੰ ਬੇਨਤੀ ਕਰਦਾ, ਮੇਰੀਆਂ ਗੱਲਾਂ ਤੇ ਨਾ ਜਾਓ, ਸਾਰੇ ਦਫ਼ਤਰ 'ਚ ਜਿੰਨੇ ਮੁਲਾਜ਼ਮ ਹੈ ਤੁਸੀਂ ਬਾਈਟਾਂ ਦਿੱਤੀਆਂ, ਇੱਕ ਇੱਕ ਮੁਲਾਜ਼ਮ ਦੀ ਬਾਈਟ ਲਓ, ਲਿਸਟਾਂ ਪੁੱਛੋ ਉਹਨਾਂ ਨੂੰ ਕਿੱਥੇ ਹੈ। ਮੈਂ ਤਾਂ ਹੈਰਾਨ ਹੈ ਜੀ, ਇਲੈਕਸ਼ਨ ਕਮਿਸ਼ਨ ਨੇ 27 ਤਰੀਕ ਤੋਂ 4 ਤਰੀਕ ਤੱਕ ਕਿ 5 ਤਰੀਕ ਤੱਕ, 4 ਤੱਕ ਨੋਮੀਨੇਸ਼ਨ ਦਾ ਸਮਾਂ ਰੱਖਿਆ ਹੈ ਤੇ 27 ਤਰੀਕ ਗਈ, ਅਸੀਂ ਨੋਮੀਨੇਸ਼ਨ ਕਿਵੇਂ ਭਰਾਂਗੇ? ਮੈਂ ਤਾਂ ਅਪੀਲ ਕਰਦਾ ਇਲੈਕਸ਼ਨ ਕਮਿਸ਼ਨਰ ਨੂੰ ਕਿ ਇਹਦਾ ਦਿਨ ਵੀ 2 ਦਿਨ ਵਧਾਈ ਜਾਣ ਨੋਮੀਨੇਸ਼ਨ ਦੇ।
ਦੋ ਛੁੱਟੀਆਂ ਆ ਗਈਆਂ, ਫਿਰ ਕਿਵੇਂ ਪ੍ਰੋਸੈਸ ਸਾਰਾ ਪੂਰਾ ਹੋਊ?
ਉਹੀ ਨਾ ਜੀ, ਦੋ ਛੁੱਟੀਆਂ ਆ ਗਈਆਂ, ਫਾਰਮੈਲਿਟੀਜ਼ ਬਹੁਤ ਹੈ, ਕਿਵੇਂ ਪੂਰੀਆਂ ਕਰਾਂਗੇ ਅਸੀਂ?
ਚਾਰ ਜੀ,
ਠੀਕ।
ਸੋ ਇਲੈਕਸ਼ਨ ਕਮਿਸ਼ਨਰ ਤੱਕ ਅਪਰੋਚ ਕਰਾਂਗੇ। ਮੈਂ ਹੁਣੇ ਖੁਦ ਪਰਸਨਲੀ ਗੱਲ ਵੀ ਕਰਨ ਲੱਗਿਆ ਇਲੈਕਸ਼ਨ ਕਮਿਸ਼ਨਰ ਨਾਲ।
ਠੀਕ।
ਧੰਨਵਾਦ ਜੀ।
ਚਾਰ ਛੁੱਟੀਆਂ ਜੀ ਆ ਸ਼ਨੀ ਐਤਵਾਰ।